ਸੋ ਦੋਸਤੋ, ਇੱਕ ਮਹੀਨੇ ਦੇ ਕਰੀਬ ਜੇਕਰ ਗੱਲ ਕਰੀਏ, ਇਲੈਕਸ਼ਨ ਜਿਹੜੀ ਹੈ ਲੰਘ ਗਈ ਔਰ ਇੱਕ ਮਹੀਨਾ ਜਿਹੜਾ ਵਾ ਬਾਕੀ ਰਹਿ ਗਿਆ। ਸੋ ਮਈ ਦਾ ਮਹੀਨਾ ਸਿਰ ਤੇ ਹੈ ਔਰ ਜੇਕਰ ਗੱਲ ਕਰਾਂ ਸੋ ਜੂਨ ਦੇ ਵਿੱਚ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਔਰ ਗਰਮੀ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਜੇਕਰ ਗੱਲ ਕਰੀਏ, ਸੋ ਜੇ ਇੱਕ ਮਹੀਨਾ ਪਹਿਲਾਂ ਦੀ ਗੱਲ ਕਰੀਏ, ਸੋ ਟੈਸਟ ਮੈਚ ਸੀਗਾ, ਸੋ ਹੁਣ ਵਨਡੇ ਸ਼ੁਰੂ ਹੋਣਾ ਔਰ ਅਖੀਰਲੇ ਦੀ ਗੱਲ ਕਰਾਂ ਸੋ ਟੀ ਟਵੰਟੀ, ਯਾਨੀ ਕਿ ਜੂਨ ਦੇ ਵਿੱਚ ਜਿੱਥੇ ਵਰਲਡ ਕੱਪ ਆ, ਉੱਥੇ ਹੀ ਜੂਨ ਦੇ ਵਿੱਚ ਲੋਕ ਸਭਾ ਦੀ ਚੋਣਾਂ ਵੀ ਜਿਹੜੀ ਹੈਗੀ ਆ ਉਹ ਸਿਰ ਤੇ ਉੱਤੇ ਆ। ਔਰ ਅੰਮ੍ਰਿਤਸਰ ਦੀ ਗੱਲ ਕਰੀਏ, ਸੋ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਜਿਹੜੀ ਇਹ ਚੁਣਾਵੀ ਅਖਾੜਾ ਉਹ ਭਖਦਾ ਜਾ ਰਿਹਾ। ਜਿਸ ਤਰ੍ਹਾਂ ਗਰਮੀ ਵੱਧਦੀ ਜਾ ਰਹੀ ਹੈ, ਉਸ ਤਰ੍ਹਾਂ ਚੁਣਾਵੀ ਰੰਗ ਜਿਹੜਾ ਵਾ ਉਹ ਲਗਾਤਾਰ ਲੋਕਾਂ ਦੇ ਸਿਰ ਚੜ੍ਹਦਾ ਜਾ ਰਿਹਾ। ਸੋ ਕੰਪਨੀ ਬਾਗ ਪਹੁੰਚੇ ਆ, ਜਿੱਥੇ ਕਿ ਉਮੀਦਵਾਰ, ਹਰ ਕੋਈ ਉਮੀਦਵਾਰ ਇੱਥੇ ਆ ਕੇ ਲੋਕਾਂ ਨੂੰ ਮਿਲਦਾ, ਕਿਉਂਕਿ ਸ਼ਹਿਰ ਦੇ ਵੱਖ-ਵੱਖ ਏਰੀਆ ਦੇ ਵਿੱਚ ਇੱਥੇ ਲੋਕ ਪਹੁੰਚਦੇ ਔਰ ਜੇਕਰ ਮੈਸੇਜ ਇੱਕ ਦੇਣਾ ਹੋਵੇ ਸ਼ਹਿਰ ਦੇ ਵੱਖ ਵੱਖ-ਵੱਖ ਏਰੀਆ ਦੇ ਵਿੱਚ, ਤੇ ਇੱਥੇ ਆ ਕੇ ਜ਼ਰੂਰ ਕੈਂਡੀਡੇਟ ਜਿਹੜੇ ਆ ਕੇ ਲੋਕਾਂ ਨੂੰ ਮਿਲਦੇ ਆ। ਸੋ ਅੰਮ੍ਰਿਤਸਰ ਦੇ ਮੈਦਾਨ ਦੇ ਵਿੱਚ ਪਿਛਲੇ ਸੱਤ ਸਾਲਾਂ ਦੇ ਵਿੱਚ ਅ, ਮੌਜੂਦਾ ਐਮਪੀ ਜਿਹੜੇ ਗੁਰਜੀਤ ਸਿੰਘ ਔਜਲਾ, ਉਸ ਤੋਂ ਬਾਅਦ ਜੇਕਰ ਗੱਲ ਕਰੀਏ ਸੋ ਬੀਜੇਪੀ ਤੋਂ ਇੱਕ ਵੱਡਾ ਚਿਹਰਾ ਤਰਨਜੀਤ ਸਿੰਘ ਸੰਧੂ, ਸੋ ਉਸ ਤੋਂ ਬਾਅਦ ਅ, ਅਨਿਲ ਜੋਸ਼ੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਔਰ ਅ, ਕੰਪਨੀ ਬਾਗ ਤੋਂ ਕਾਫੀ ਵਾਕਿਫ ਹੈ। ਉਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਮੌਜੂਦਾ ਮੰਤਰੀ ਹੈ ਔਰ ਉਹ ਵੀ ਚੁਣਾਵੀ ਮੈਦਾਨ ਤੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਮਾਨ ਇਮਾਨ ਸਿੰਘ, ਉਹ ਵੀ ਇਸ ਮੈਦਾਨ ਦੇ ਵਿੱਚ ਬਿਲਕੁਲ ਅ, ਡਟੇ ਹੋਏ ਆ। ਸੋ ਕਿਸ ਦੀ ਹੋਏਗੀ ਜਿੱਤ, ਕਿਸ ਦੀ ਹੋਏਗੀ ਹਾਰ? ਸੋ ਚੁਣਾਵੀ ਸਰਗਰਮੀਆਂ, ਲੋਕ ਇੱਥੇ ਬੈਠੇ ਨੇ ਔਰ ਲੋਕਾਂ ਨਾਲ ਗੱਲ ਕਰਾਂਗਾ, ਸੀਨੀਅਰ ਸਿਟੀਜ਼ਨ ਜਿਨ੍ਹਾਂ ਨੇ ਕਈ ਇਲੈਕਸ਼ਨਸ ਦੇਖੀਆਂ ਵਾ, ਕਿ ਆਖਿਰਕਾਰ ਲੋਕਾਂ ਦੀ ਕੀ ਰਾਏ ਹੈ, ਕਿਹੜਾ ਨੇਤਾ ਜਿਹੜਾ ਹੈਗਾ ਵਾ ਉਹਨਾਂ ਦਾ ਪਸੰਦੀਦਾ, ਕਿਸ ਨੂੰ ਲੋਕ ਸਭਾ ਦੀ ਟਿਕਟ ਤੋਂ ਜਿੱਤ ਕੇ- ਜਿਤਾ ਕੇ ਭੇਜਣਗੇ ਔਰ ਕਿਸ ਨੂੰ ਲੋਕ ਸਭਾ ਦੀ ਸੀੜੀਆਂ ਤੋਂ ਲਾਉਣਗੇ। ਸੋ ਗੱਲ ਕਰਦੇ ਹਾਂ ਅੰਮ੍ਰਿਤਸਰ ਦੇ ਕੰਪਨੀ ਬਾਗ ਵਿੱਚ ਸੀਨੀਅਰ ਸਿਟੀਜ਼ਨ ਨਾਲ। ਸੋ ਗੱਲ ਕਰਦੇ ਹਾਂ, ਕੰਪਨੀ ਬਾਗ ਪਹੁੰਚੇ ਆ ਤੇ ਸੀਨੀਅਰ ਸਿਟੀਜ਼ਨ, ਕੀ ਨਾਮ ਤੁਹਾਡਾ ਜੀ?
ਅਵਤਾਰ ਸਿੰਘ।
ਸੋ ਅਵਤਾਰ ਸਿੰਘ ਜੀ, ਅੰਮ੍ਰਿਤਸਰ ਗੁਰੂ ਨਗਰੀ ਇੱਕ ਪੂਰੀ ਦੁਨੀਆ ਦੇ ਵਿੱਚ ਜਾਣੀ ਜਾਂਦੀ, ਤੇ ਇਸ ਵਾਰੀ ਜਿਹੜੀ ਚੋਣਾਂ ਹੈਗੀਆਂ ਉਹ ਅਲੱਗ ਹੈਗੀਆਂ ਵਾ। ਸੋ ਜਿਸ ਤਰ੍ਹਾਂ ਗਰਮੀ ਵੱਧਦੀ ਵੀ, ਚੋਣਾਂ ਦਾ ਰੰਗ ਵੀ ਲਗਾਤਾਰ ਵੱਧਦਾ ਜਾ ਰਿਹਾ। ਸੋ ਇਸ ਵਾਰ ਕਿਸ ਨੂੰ?
ਦੇਖੋ, ਲੋਕੀ ਬੜੇ ਦੁਖੀ ਨੇ। ਜੇ ਤੇ ਆ ਗਿਆ ਮੋਦੀ, ਪਲਾਇਨ ਹੋ ਜਾਏਗਾ ਇੰਡੀਆ 'ਚ, ਕਿਉਂਕਿ ਇਹਦੇ ਰਾਜ 'ਚ ਕੁਝ ਵੀ ਨਹੀਂ ਹੈਗਾ। ਇਹ ਇਹ ਮੁੱਦੇ ਦੀ ਗੱਲ ਹੀ ਕੋਈ ਨਹੀਂ ਕਰਦਾ। ਮੁੱਦੇ ਦੀ ਕਰੇ ਜਿਸ ਤਰ੍ਹਾਂ ਬੱਚੇ ਬੜੇ ਵਿਹਲੇ ਫਿਰਦੇ ਪਏ ਨੇ, ਕਈ ਨਸ਼ੇ 'ਚ ਆ ਗਏ, ਕਈ ਗੱਡੀ ਥੱਲੇ ਸਿਰ ਦੇਈ ਜਾਂਦੇ ਪਏ ਨੇ, ਪੈਸਾ ਹੀ ਨਹੀਂ ਗਾ।
ਸੋ ਮੁੱਦੇ ਦੀ ਗੱਲ ਕੌਣ ਕਰ ਸਕਦਾ ਹੈ?
ਹੈਂ? ਹਾਂ, ਸਰਕਾਰ।
ਕਿਸ ਦੀ ਸਰਕਾਰ?
ਸਰਕਾਰ ਸਰਕਾਰ ਜਿਹੜੀ ਆਵੇ, ਸਾਨੂੰ ਨਹੀਂ ਪਤਾ ਕੌਣ ਆਵੇ।
ਸੋ ਅੰਮ੍ਰਿਤਸਰ ਦੀ ਗੱਲ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਕਿਸ?
ਅੰਮ੍ਰਿਤਸਰ ਕਾਂਗਰਸ ਹੈ ਪੱਕੀ।
ਅ, ਗੁਰਜੀਤ ਔਜਲਾ ਜਿਹੜੇ ਮੌਜੂਦਾ ਸੱਤ ਸਾਲ ਤੋਂ ਐਮਪੀ, ਲੱਗਦਾ ਉਹਨਾਂ ਕੰਮ ਕੀਤੇ?
ਹਾਂ, ਉਹ ਉਹਨੇ ਮੰਤਰੀ ਆਣਾ ਜੇ ਕਾਂਗਰਸ ਆ ਗਈ ਤੇ ਪੱਕਾ ਮੰਤਰੀ।
ਕੰਮ ਤੋਂ ਸੰਤੁਸ਼ਟ ਹੋ?
ਬਹੁਤ ਵਧੀਆ ਬੰਦਾ।
ਸੋ ਬ-
ਸਾਨੂੰ ਹੈਗਾ ਜਦੋਂ ਮੰਤਰੀ ਬਣਨ, ਮਹੀਨੇ 'ਚ ਇੱਕ ਵਾਰੀ ਕੰਪਨੀ ਬਾਗ ਆਉਣ। ਜੇ ਕੰਪਨੀ ਬਾਗ ਆ ਗਏ, ਸਮਝੋ ਸਾਰੇ ਅੰਮ੍ਰਿਤਸਰ ਹੀ ਚ ਆ ਗਏ।
ਬਿਲਕੁਲ, ਕੰਪਨੀ ਬਾਗ ਆ ਗਏ ਸਮਝੋ ਸਾਰੇ ਅੰਮ੍ਰਿਤਸਰ ਆ ਗਏ, ਕਿਉਂਕਿ ਇੱਥੇ ਸਾਰੇ ਤਰ੍ਹਾਂ ਦੇ ਲੋਕ ਜਿਹੜੇ ਆ ਬਿਲਕੁਲ ਇੱਥੇ। ਸੋ ਹੋਰ ਇੱਥੇ ਨਾਲ, ਕੀ ਨਾਂ ਤੁਹਾਡਾ ਜੀ?
ਗੁਰਦੀਪ ਸਿੰਘ।
ਸੋ ਅ, ਗੁਰਦੀਪ ਸਿੰਘ ਜੀ, ਇਸ ਵਾਰੀ ਜਿਹੜੀ ਇਲੈਕਸ਼ਨ ਹੈਗੀ ਆ, ਬਿਲਕੁਲ ਨਜ਼ਰ ਹੈਗੀ ਸਾਰਿਆਂ ਦੀ ਕਿ ਕਿਉਂਕਿ ਅੰਮ੍ਰਿਤਸਰ ਦੀ ਗੁਰੂ ਨਗਰੀ ਦੀ ਗੱਲ ਕਰੀਏ, ਸੋ ਜਦੋਂ ਲੋਕ ਸਭਾ ਚੋਣਾਂ, ਉਹ ਵੋਟ ਉਹ ਅ, ਉਮੀਦਵਾਰ ਹੁੰਦਾ ਵਾ ਜਿਹੜਾ ਵੀ ਸੈਂਟਰ ਤੋਂ ਪ੍ਰੋਜੈਕਟ ਲਿਆਂਦਾ। ਉਸ ਵਾਰ ਕਿਸ ਨੂੰ ਦੇਖਦੇ ਹੋ?
ਦੇਖੋ ਜੀ, ਦੇਖਣ ਨੂੰ ਤੇ ਇਹ ਆ ਵੀ ਆਪਾਂ ਸਾਰਿਆਂ ਨੂੰ ਪਤਾ ਕਿ ਜਦੋਂ ਇਲੈਕਸ਼ਨ ਹੁੰਦੀ ਉਦੋਂ ਸਾਰੇ ਵਾਅਦੇ ਕਰਦੇ ਆ। ਜਦੋਂ ਆਉਂਦੇ ਆ ਮੈਦਾਨ 'ਚ, ਉਸ ਤੋਂ ਬਾਅਦ ਸਾਰੇ ਵਾਅਦੇ ਭੁੱਲੀ ਜਾਂਦੇ। ਅੱਜ ਤੱਕ ਤੇ ਅਸੀਂ ਇਹੋ ਹੀ ਵੇਖਦੇ ਆਏ। ਫਿਰ ਵੀ ਇੱਕ ਆਪਣਾ ਜਿਹੜਾ ਸਾਡਾ ਵੋਟ ਹੈ, ਉਹ ਸਾਡਾ ਹੱਕ ਹੈ ਕਿ ਵੋਟ ਪਾਉਣਾ। ਮੈਂ ਤੇ ਸਾਰਿਆਂ ਲੋਕਾਂ ਨੂੰ ਵੀ ਬੇਨਤੀ ਕਰਾਂਗਾ ਕਿ ਵੋਟ ਜ਼ਰੂਰ ਪਾਉਣਾ ਚਾਹੀਦਾ।
ਪਰ ਪਾਰਟੀ ਵੇਖਣੀ ਚਾਹੀਦੀ ਹੈ ਇਸ ਵਾਰ, ਚਿਹਰਾ ਦੇਖਿਆ ਜਾਏਗਾ?
ਮੇਰੇ ਖਿਆਲ ਨਾਲ ਤੇ ਪਾਰਟੀ ਵੇਖਣੀ ਚਾਹੀਦੀ।
ਕਿਹੜੀ ਪਾਰਟੀ?
ਪਾਰਟੀ ਜਿਹੜੀ ਕੋਈ ਸਮਾਜ 'ਚ ਜਿਹੜੀ ਚੰਗੀ ਲੱਗਦੀ, ਜਿਹੜਾ ਕੋਈ ਇਹੋ ਜਿਹੇ ਆਉਣ ਵਾਲੇ ਸਮਿਆਂ ਦੇ ਵਿੱਚ ਕੋਈ ਤੁਹਾਨੂੰ ਆਉਂਦੀ ਨਜ਼ਰ ਵੀ ਕੋਈ ਲੋਕਾਂ ਦਾ ਮਤਲਬ ਜਿਹੜਾ ਕੋਈ ਭਵਿੱਖ ਬਦਲੇ।
ਗੁਰ
ਕੋਈ ਸਾਰੇ ਜਿਹੜੇ ਤਕਰੀਬਨ ਤਕਰੀਬਨ ਤੇ ਲੋਕਾਂ ਨੇ ਸਾਰਿਆਂ ਨੂੰ ਹੰਡਾਇਆ। ਗੁਰਜੀਤ ਔਜਲਾ ਨੂੰ ਦੇਖੋ ਦਸ ਸਾਲ ਹੋ ਗਏ, ਦੋ ਵਾਰੀ ਹੋ ਗਏ ਉਹ।
ਸੱਤ ਸਾਲ।
ਚਲੋ ਦੋ ਵਾਰੀ ਹੋ ਗਏ। ਜਿਹੜੇ ਲਾ ਲਓ ਆਪਣਾ ਜੋਸ਼ੀ ਸਾਹਿਬ ਆ, ਉਹਨਾਂ ਵੀ ਇੱਥੇ ਦੇ ਲੋਕਾਂ ਨੇ ਸਾਰਿਆਂ ਨੇ ਦੇਖਿਆ ਉਹਨਾਂ ਦਾ ਸਾਰਾ ਕੁਝ ਹਿਸਾਬ ਕਿਤਾਬ। ਤੇ ਜੇ ਕੋਈ ਨਵਾਂ ਵੀ ਲੈ ਆਓ ਬਾਈ, ਜੇ ਕੋਈ ਨਵਾਂ ਵੀ ਲੈ ਆਓ, ਚਲੋ ਮੰਨ ਲਓ ਨਵਾਂ ਲੈ ਆਉਣੇ, ਤੇ ਨਵਿਆਂ ਵੀ ਜੇ ਆਣ ਕੇ ਸੱਤਾ ਦੇ ਵਿੱਚ ਕੋਈ ਲੋਕਾਂ ਵਾਸਤੇ ਜੇ ਨਹੀਂ ਕੰਮ ਕਰੇਗਾ ਤੇ ਫਿਰ ਲੋਕਾਂ ਨੇ ਥੱਲੇ ਝਾੜਨਾ। ਤੇ ਲੋਕੀ ਅੱਜ ਕੱਲ੍ਹ ਸਿਆਣੇ ਵੀ ਹੈ, ਕਿਉਂਕਿ ਲੋਕਾਂ ਨੇ ਸਿਆਣਪ ਵਿਖਾਤੀ ਹੈ ਪਿਛਲੇ ਜਿਹੜੀ ਆਮ ਪਾਰਟੀ ਲਿਆ ਕੇ ਲੋਕਾਂ ਨੇ ਬਾਨਵੇਂ ਇਸ ਕਰਕੇ ਜਿਤਾਇਆ ਵੀ ਪਿਛਲੀਆਂ ਸਾਰੀਆਂ ਪਾਰਟੀਆਂ ਨੂੰ ਲੋਕਾਂ ਨੇ ਹਟਾਇਆ। ਇਸ ਕਰਕੇ ਲੋਕਾਂ ਨੇ ਇੱਕ ਸਿਰਫ ਇੱਕ ਦੱਸਿਆ ਹੀ ਸੀ ਵੀ ਅਸੀਂ ਸਾਰੀਆਂ ਪਾਰਟੀਆਂ ਤੋਂ ਲੋਕਾਂ ਲੋਕ ਤੰਗ ਆ। ਇਸ ਕਰਕੇ ਉਹਨਾਂ ਨੇ ਦੱਸਣ ਕਰਕੇ ਹੀ ਆਮ ਪਾਰਟੀ ਨੂੰ ਲਿਆਂਦਾ ਹੈ। ਤੇ ਆਮ ਪਾਰਟੀ ਦਾ ਵੀ ਅੱਜ ਤੱਕ ਜੋ ਵੀ ਹੈ ਤੇ ਲੋਕਾਂ ਨਾਲੋਂ ਹੋ ਸਕਦਾ ਮਾੜਾ ਮੋਟਾ ਮੇਰੇ ਖਿਆਲ ਉਹਨਾਂ 'ਚ ਫਰਕ ਵੀ ਨਜ਼ਰ ਲੋਕਾਂ ਨੂੰ ਆਉਂਦਾ ਹੋਵੇਗਾ।
ਪਰ ਚਿਹਰਾ ਬਦਲੇਗਾ ਇਸ ਵਾਰ ਜਾਂ ਪੁਰਾਣਾ ਚਿਹਰਾ ਰਹੇਗਾ?
ਚਿਹਰਾ ਵੇਖੋ ਜੀ, ਚਿਹਰੇ ਬਾਰੇ ਤਾਂ ਹੁਣ ਕੀ ਕਹਿ ਸਕਦੇ ਹਾਂ, ਚਿਹਰਾ ਤਾਂ ਹੁਣ।
ਚਲੋ, ਚਿਹਰੇ ਬਾਰੇ ਕੁਝ ਨਹੀਂ ਕਹਿ ਸਕਦੇ ਬਿਲਕੁਲ। ਔਰ ਇੱਥੇ ਹੋਰ ਵੀ ਜਿਹੜੇ ਲੋਕ ਹੈਗੇ ਆ, ਜੇ ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂ। ਸੋ ਕੀ ਨਾਮ ਅੰਕਲ ਜੀ ਤੁਹਾਡਾ?
ਰਵਿੰਦਰਨਾਥ ਸ਼ਰਮਾ।
ਸੋ ਸ਼ਰਮਾ ਜੀ, ਇਸ ਵਾਰੀ ਚਾਰ ਉਮੀਦਵਾਰ ਮੈਦਾਨ 'ਚ ਆ, ਕੀ ਪਾਰਟੀ ਦੇਖੋਗੇ ਜਾਂ ਚਿਹਰਾ ਦੇਖੋਗੇ ਜਾਂ?
ਚਿਹਰਾ ਚੂੜਾ ਕੋਈ ਨਹੀਂ ਸਕਦਾ ਸਾਡੇ, ਜਦ ਪਹਿਲਾਂ ਉਹ ਏਰੀਅਰ ਦਵੇ ਗਵਰਨਮੈਂਟ, ਸਾਡੀ ਇੰਕਰੀਮੈਂਟ ਆ ਬਕਾਇਆ ਦਵੇ, ਅਸੀਂ ਤਾਂ ਉਹਨੂੰ ਵੋਟ ਪਾਵਾਂਗੇ। ਨਹੀਂ ਹੈ ਸਾਡੇ ਕਿੰਦਾ ਬਾਰਾਂ ਪਰਸੈਂਟ ਰਹਿੰਦਾ ਉਹਦੇ ਕੋਲ।
ਕਦੋਂ ਦੀ ਇੰਕਰੀਮੈਂਟ ਤੁਹਾਨੂੰ ਨਹੀਂ ਮਿਲੀ ਹੈ? ਨਹੀਂ, ਇੰਕਰੀਮੈਂਟ ਕਦੋਂ ਦੀ ਨਹੀਂ ਮਿਲੀ ਤੁਹਾਨੂੰ? ਕਿੰਨ- ਕਿੰਨੇ ਸਾਲ ਹੋ ਗਏ ਆ?
ਉਹ ਤਿੰਨ ਚਾਰ ਸਾਲ ਹੋ ਗਏ ਆ, ਸਾਰੇ ਪੈਨਸ਼ਨਰਾਂ ਦੀਆਂ ਹੈਗੀਆਂ, ਪੈਨਸ਼ਨਰਾਂ ਦੀਆਂ ਪੈਨਸ਼ਨਾਂ ਦੀਆਂ
ਬਿਲਕੁਲ।
ਏਰੀਅਰ ਨਹੀਂ ਮਿਲਿਆ ਕਿ ਏਰੀਅਰ ਨਹੀਂ ਪਤਾ।
ਹੈ, ਏਰੀਅਰ ਵੀ ਨਹੀਂ ਮਿਲਿਆ ਤਾਂ ਉਹ ਉਹ ਵੀ ਨਹੀਂ ਮਿਲਿਆ।
ਸੋ ਹੁਣ ਲੱਗਦਾ ਵੀ ਜੇਕਰ ਕੋਈ ਇਹੋ ਜਿਹਾ ਉਮੀਦਵਾਰ ਹੈਗਾ ਜਿਹੜਾ ਤੁਹਾਡੇ ਕੰਮ ਆ ਸਕਦਾ ਹੈ ਔਰ ਤੁਹਾਡੀ ਜਿਹੜੀ ਹੱਕਾਂ ਦੀ,
ਉਹ ਇਹ ਸਾ- ਸਾਡੇ ਗੱਲ, ਸਾਡੇ ਦੋਸਤ, ਸਾਡੇ ਅਹ, ਆਪਣੇ ਘਰ ਦੇ ਰਿਸ਼ਤੇਦਾਰ ਸਾਰੇ ਉਹ ਮ- ਆਪ ਆਦਮੀ ਦੇ ਬਰਖਲਾਫ ਪਾਉਣਗੇ। ਜਿਹੜੀ ਕਿ
ਸੋ ਕਿਹਨੂੰ ਪਾਉਣਗੇ ਜੇਕਰ ਲੱਗਦਾ ਤੁਹਾਡੀ ਕੋਈ ਆਵਾਜ਼ ਸੁਣ ਸਕਦਾ ਹੈ?
ਅਸੀਂ ਕਾਂਗਰਸ ਨੂੰ ਪਾਉਣਾ।
ਸੋ ਬਿਲਕੁਲ ਦੇਖ ਸਕਦੇ ਹੋ, ਔਰ ਇੱਥੇ ਹੋਰ ਵੀ ਲੋਕ ਹੈਗੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਕੀ ਐਤਕੀ ਤੁਹਾਨੂੰ ਕੋਈ ਉਮੀਦ ਹੈਗੀ ਹੈ ਕਿ ਤੁਹਾਡੇ ਲਈ ਕੋਈ ਕੈਂਡੀਡੇਟ ਤੁਹਾਡੇ ਹੱਕਾਂ ਦੀ ਗੱਲ ਕਰ ਸਕਦਾ ਹੈ?
ਬਾਰਾਂ ਬਾਰਾਂ
ਕੋਈ ਉਮੀਦ ਨਹੀਂ। ਕੋਈ ਉਮੀਦ ਨਹੀਂ ਕਿਸੇ ਤੋਂ ਵੀ? ਕੋਈ ਨਹੀਂ?
ਚਲੋ ਜੀ।
ਕਾਂਗਰਸ ਤੋਂ। ਕਾਂਗਰਸ ਤੋਂ ਉਮੀਦ ਹੈਗੀ ਆ। ਸੋ ਗੁਰਜੀਤ ਸਿੰਘ ਔਜਲਾ ਨੇ ਜਿਹੜੇ ਹੁਣ ਤੱਕ ਕੰਮ ਕੀਤੇ ਆ, ਲੱਗਦਾ ਉਹ ਕੰਮ ਤੋਂ ਗੁਰੂ ਨਗਰੀ ਲਈ ਸੈਟੀਸਫਾਈਡ ਆ?
ਬਹੁਤ ਵਧੀਆ ਬੰਦਾ ਹੈ।
ਬੜਾ ਵਧੀਆ ਬੰਦਾ ਹੈ, ਬਹੁਤ ਵਧੀਆ ਲੈ।
ਠੀਕ ਆ।
ਠੀਕ ਹੈ ਜੀ, ਬਿਲਕੁਲ ਠੀਕ ਹੈ। ਸੋ ਸੀਨੀਅਰ ਸਿਟੀਜ਼ਨ ਇੱਥੇ ਹੋਰ ਵੀ ਕੰਪਨੀ ਬਾਗ ਵਿੱਚ ਮੌਜੂਦ ਆ। ਅੰਕਲ ਜੀ, ਕੀ ਨਾਮ ਤੁਹਾਡਾ ਜੀ?
ਵਿਜੇ ਕੁਮਾਰ।
ਸੋ ਵਿਜੇ ਜੀ, ਮੈਦਾਨ ਤੇ ਸਭ ਨੂੰ ਪਤਾ ਵਾ, ਕੋਈ ਕਹਿਣ ਦੀ ਲੋੜ ਨਹੀਂ ਕਿਹੜੇ ਉਮੀਦਵਾਰ ਉਹ ਸਭ ਨੂੰ ਪਤਾ ਵਾ। ਕੀ ਇਸ ਵਾਰੀ ਚਿਹਰਾ ਦੇਖਿਆ ਜਾਏਗਾ ਜਾਂ ਪਾਰਟੀ ਤੇ ਵਿਸ਼ਵਾਸ ਕੀਤਾ ਜਾਏਗਾ?
ਪਾਰਟੀ ਦੀ ਸਿਆਸਤ ਹੈ।
ਸੋ ਲੱਗਦਾ ਕਿਹੜੀ ਪਾਰਟੀ ਜਿਹੜੀ ਕਿ ਅੰਮ੍ਰਿਤਸਰ ਦੇ ਹੱਕਾਂ ਲਈ ਜਿਹੜੀ ਹੈ ਸੈਂਟਰ ਸਰਕਾਰ ਦੇ ਵਿੱਚ ਆਵਾਜ਼ ਚੁੱਕ ਸਕਦੀ ਹੈ?
BJP party.
BJP. BJP ਦੀ ਗੱਲ ਕਰੀਏ, ਸੋ ਸੈਂਟਰ ਦੇ ਵਿੱਚ ਅਬਕੀ ਬਾਰ ਚਾਰ ਸੌ ਬਾਰ ਦਾ ਨਾਰਾ ਦਿੱਤਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਸੀਟ ਜਿੱਤੀ ਜਾ ਸਕਦੀ ਹੈ?
ਨਹੀਂ, ਇਹਦੀ ਤਾਂ ਕੋਈ ਗਰੰਟੀ ਨਹੀਂ ਹੈ, ਇਹਦਾ ਨਹੀਂ ਕੋਈ ਕਹਿ ਸਕਦਾ, ਇਹਦਾ ਨਹੀਂ ਕਿਹਾ ਜਾ ਸਕਦਾ।
ਅੰਮ੍ਰਿਤਸਰ ਦੀ ਸੀਟ ਕੀ ਬੀਜੇਪੀ ਜਿੱਤ ਸਕਦੀ?
ਨਹੀਂ ਨਹੀਂ, ਇਹਦਾ ਨਹੀਂ ਕਿਹਾ ਜਾ ਸਕਦਾ ਕੌਣ ਜਿੱਤੇਗਾ, ਇਹਦੇ ਬਾਰੇ ਨਹੀਂ ਕੁਝ ਵੀ ਕਿਹਾ ਜਾ ਸਕਦਾ। ਤੇ ਮੁਕਾਬਲਾ ਬਰਾਬਰ ਦਾ, ਕੋਈ ਵੀ ਕੈਂਡੀਡੇਟ ਬਾਰੇ ਪਿੱਛੇ ਕਮਜ਼ੋਰ ਨਹੀਂ ਹੈ।
ਮੌਜੂਦਾ ਐਮਪੀ ਦੇ ਕੰਮਾਂ ਤੋਂ ਸੰਤੁਸ਼ਟ ਹੋ?
ਮੌਜੂਦਾ ਠੀਕ ਹੈ ਜੀ, ਠੀਕ ਹੈ ਜੀ।
ਸੋ ਬਿਲਕੁਲ ਹੋਰ ਇੱਥੇ ਸੋ ਜਸਵੀਰ ਜੀ, ਬਿਲਕੁਲ ਇੱਥੇ ਲੋਕ ਸਾਰੇ ਬੈਠੇ ਨੇ, ਕੋਈ ਪਾਰਟੀ ਦੀ ਵਿਸ਼ੇਸ਼ ਨਹੀਂ, ਕੋਈ ਪਾਰਟੀ ਦੀ ਗੱਲ ਨਹੀਂ ਹੈ, ਲੇਕਿਨ ਅੰਮ੍ਰਿਤਸਰ ਦੇ ਵਿਕਾਸ ਲਈ, ਗੁਰੂ ਨਗਰੀ ਦੇ ਵਿਕਾਸ ਦੇ ਲਈ ਕੋਈ ਪੂਰੀ ਦੁਨੀਆ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਿਆ ਜਾਂਦਾ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਪਾਰਟੀ ਨੂੰ ਦੇਖਦੇ ਹੋ, ਚਿਹਰੇ ਨੂੰ ਦੇਖਦੇ, ਜਿਹੜਾ ਗੁਰੂ ਨਗਰੀ ਦੇ ਵਿਕਾਸ ਦੇ ਵਿੱਚ ਇੱਕ ਵੱਡਾ ਮੀਲ ਦਾ ਪੱਥਰ ਸਾਬਿਤ ਹੋਏਗਾ?
ਵੇਖੋ ਜੀ, ਮੈਂ ਤਾਂ ਉਦੋਂ ਜਿਹੜਾ ਹੈਗਾ ਕੀ ਨਾਂ ਆਪਣਾ, ਨਹੀਂ ਜਿਹੜਾ ਦੂਜਾ
ਕੁਲਦੀਪ ਧਾਲੀਵਾਲ।
ਗੁਰਜੀਤ ਔਜਲਾ,
ਔਜਲਾ।
ਔਜਲਾ, ਔਜਲਾ ਠੀਕ ਹੈ, ਅੱਗੇ ਵੀ ਬੜਾ ਵਧੀਆ ਰਿਹਾ ਤੇ ਠੀਕ ਆ ਤਾਂ ਬਿਲਕੁਲ।
ਉਹਦੇ ਕੰਮਾਂ ਤੋਂ ਸੰਤੁਸ਼ਟ ਹੈ ਜੀ? ਸੋ ਗੁਰਜੀਤ ਸਿੰਘ ਔਜਲਾ ਦੇ ਕੰਮਾਂ ਤੋਂ ਸੰਤੁਸ਼ਟ। ਸੋ ਰਜਿੰਦਰ ਸਿੰਘ ਜੀ, ਗੁਰੂ ਨਗਰੀ ਦਾ ਜਦੋਂ ਨਾਂ ਦਾ ਸਭ ਦਾ ਸਿਰ ਝੁਕਦਾ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂਆਂ ਪੀਰਾਂ ਤੇ ਰਿਸ਼ੀਆਂ ਦੀ ਧਰਤੀ ਹੈ। ਸੋ ਗੁਰਜੀਤ ਸਿੰਘ ਔਜਲਾ ਸੱਤ ਸਾਲ ਦੇ ਕਾਰਜਕਾਲ, ਉਸ ਤੋਂ ਬਾਅਦ ਅਨਿਲ ਜੋਸ਼ੀ ਵਿਕਾਸ ਪੁਰਸ਼ ਦੇ ਨਾਂ ਤੇ ਜਾਣਿਆ, ਤੇ ਕੁਲਦੀਪ ਸਿੰਘ ਧਾਲੀਵਾਲ ਮੌਜੂਦਾ ਮੰਤਰੀ, ਸੋ ਬੀਜੇਪੀ ਦਾ ਇੱਕ ਵੱਡਾ ਚਿਹਰਾ ਤਰਨਜੀਤ ਸਿੰਘ ਸੰਧੂ, ਕਿਸ ਨੂੰ ਦੇਖਦੇ ਹੋ?
ਜਿਹੜਾ ਕੁਲਦੀਪ ਸਿੰਘ ਧਾਲੀਵਾਲ ਆ, ਆਪ ਪਾਰਟੀ ਦਾ ਬੰਦਾ। ਆਪ ਪਾਰਟੀ ਨੇ ਇੱਥੋਂ ਦੀ ਪੰਜਾਬ ਤੇ ਪੰਜਾਬ ਦੇ ਵਿੱਚ ਬੜੇ ਵਧੀਆ ਕੰਮ ਕੀਤੇ ਤੇ ਕਰਨ ਡਏ ਆ, ਬਟ ਉਹ ਹੀ ਮਾੜਾ ਨਹੀਂ ਕਿਹਾ, ਕੁਲਦੀਪ ਏ ਵਨ ਬੰਦਾ।
ਸੋ ਸੈਂਟਰ ਦੀ ਗੱਲ ਕਰਨ ਦੇ, ਪੰਜਾਬ ਦੀ ਤੁਸੀਂ ਗੱਲ।
ਸੈਂਟਰ ਜਾਣਾ ਜਾਣਾ ਇਹਨਾਂ ਇਹਨਾਂ ਸੈਂਟਰ ਵੀ ਜਾਣਾ, ਪੰਜਾਬ ਵਿੱਚ ਕੇ ਸੈਂਟਰ ਭੇਜਾਂਗੇ। ਕੁਲਦੀਪ ਵਧੀਆ ਬੰਦਾ, ਮਾੜਾ ਨਹੀਂ ਬਹੁਤ।
ਸੋ ਸੋ ਲੜਾਈ ਕਿੱਥੇ ਦੇਖਦੇ ਹੋ, ਕਿਹੜੀ ਪਾਰਟੀਆਂ ਦੇ ਵਿੱਚ?
ਦੋ ਪਾਰਟੀ ਹੈ, ਕਾਂਗਰਸ ਤੇ ਆਪ ਦੀ, ਬਾਕੀ ਜ਼ੀਰੋ।
ਕਿਹੜੀ ਕਿਹੜੀ? ਕਾਂਗਰਸ ਤੇ ਆਪ ਦੀ। ਸੋ ਮੌਜੂਦਾ ਐਮਪੀ ਦੀ ਗੱਲ ਕਰੀਏ, ਉਹਨਾਂ ਦੇ ਕੰਮਾਂ ਨੂੰ ਕਿੰਨੇ ਨੰਬਰ ਦਿੰਦੇ ਹੋ ਅਗਰ ਤੁਸੀਂ ਕੰਮਾਂ?
ਐ ਕੋਈ ਮੁੱਦਾ ਹੀ ਨਹੀਂ ਐ ਕਹਤਾ ਉਹਦਾ ਪਹਿਲਾਂ ਠੀਕ ਸੀ, ਔਜਲਾ ਮਾੜਾ ਵਧੀਆ ਬੰਦਾ।
ਸੋ ਬਿਲਕੁਲ ਹੋਰ ਕੀ ਨਾਂ ਹੈ ਤੁਹਾਡਾ ਅੰਕਲ ਜੀ?
ਅਨਿਲ।
ਸੋ ਅਨਿਲ ਜੀ, ਸਵਾਲ ਉਹੀ ਆ, ਤੁਸੀਂ ਵੀ ਸੁਣਿਆ, ਕਿਸ ਕਿਸ ਨੂੰ ਦੇਖਦੇ ਹੋ ਔਰ ਕਿਹੜੀ ਪਾਰਟੀ ਜਾਂ ਚਿਹਰੇ ਨੂੰ ਦੇਖਦੇ ਹੋ?
ਦੋਨੋਂ ਪਾਰਟੀਆਂ ਅੱਛੀਆਂ, ਧਾਲੀਵਾਲ ਤੇ ਔਜਲਾ, ਇਹਨਾਂ ਦੀ ਫਾਈਟ ਹੈ ਆਪਸ।
ਹਾਂ,
ਸੋ ਜੋ ਦੋਨਾਂ ਦੇ ਵਿੱਚੋਂ ਇੱਕ ਜਿੱਤਦਾ ਵਾ, ਸੰਤੁਸ਼ਟੀ ਆ ਕਿ ਗੁਰੂ ਨਗਰੀ ਦੇ ਵਿਕਾਸ ਲਈ ਕੋਈ ਕੰਮ ਕਰ
ਹਾਂ,
ਦੋਵੇਂ ਠੀਕ ਹੈ,
ਸਕਦਾ?
ਦੋਨੋਂ ਉਹਨਾਂ ਨੇ ਕੰਮ ਕੀਤਾ, ਦੋਨੇ ਠੀਕ।
ਜਿਹੜਾ ਮਰਜ਼ੀ ਆਵੇ ਠੀਕ ਹੈ।
ਸੋ ਹੁਣ ਜਿਹੜੇ ਗੁਰਜੀਤ ਸਿੰਘ ਔਜਲਾ ਜਾਂ ਦੋ ਸਾਲ ਤੋਂ ਮੌਜੂਦਾ ਮੰਤਰੀ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਸੱਤ ਸਾਲ ਤੋਂ ਔਜਲਾ, ਦੋਨਾਂ ਦੇ ਕੰਮਾਂ ਦੀ ਗੱਲ ਕਰੀਏ, ਸੋ ਦੋਨਾਂ ਦੇ ਕੰਮਾਂ ਤੋਂ ਸੰਤੁਸ਼ਟ ਹੋ ਜਾਂ ਪਾਰਟਿਕੂਲਰ ਇੱਕ ਚਿਹਰਾ ਸਹੀ ਦਿਲਾ?
ਨਹੀਂ, ਦੋਨਾਂ ਤੋਂ ਸੰਤੁਸ਼ਟ ਹੈ।
ਸੋ ਇੱਥੇ ਬਿਲਕੁਲ ਲੋਕ ਸੈਰ ਕਰ ਰਹੇ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਮਨੀਸ਼ ਕੋਹਲੀ।
ਸੋ ਮਨੀਸ਼ ਜੀ, ਚਾਰ ਉਮੀਦਵਾਰ, ਕਹਿਣ ਦੀ ਲੋੜ ਨਹੀਂ, ਸਭ ਨੂੰ ਪਤਾ ਲੱਗ ਚੁੱਕਿਆ ਅੰਮ੍ਰਿਤਸਰ ਦੇ ਵਿੱਚ। ਸੋ ਇਸ ਵਾਰੀ ਪਾਰਟੀ ਜਾਂ ਚਿਹਰਾ?
ਕੰਮ, ਜਿਹਨੇ ਕੰਮ ਕੀਤਾ ਉਹਨੂੰ ਵੋਟ ਪਏਗੀ।
ਸੋ ਕਿਸ ਨੇ ਕੰਮ ਕੀਤਾ? ਲੱਗਦਾ ਵੀ ਮੌਜੂਦਾ ਐਮਪੀ ਸੱਤ ਸਾਲ, ਉਸ ਤੋਂ ਬਾਅਦ ਤਰਨਜੀਤ ਸਿੰਘ ਸੰਧੂ ਜਿਹੜੇ ਕਿ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਆ, ਅਨਿਲ ਜੋਸ਼ੀ ਜਿਨ੍ਹਾਂ ਨੂੰ ਕੰਪਨੀ ਬਾਗ ਦਾ ਜਿਹੜੇ ਅਸੀਂ ਸੈਰ ਕਰਨ ਤੋਂ ਹਰ ਕੋਈ ਜਾਣਦਾ, ਉਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਮੌਜੂਦਾ ਮੰਤਰੀ ਹੈ, ਕਿਸ ਨੂੰ ਦੇਖਦੇ ਹੋ?
ਜੀ ਮੈਂ ਤੇ ਜੀ ਕਹਾਂਗਾ ਬੀਜੇਪੀ ਦੇ ਜਿਹੜੇ ਕੈਂਡੀਡੇਟ ਉਹ ਨਵੇਂ ਨੇ, ਉਹਨਾਂ ਲਈ ਇਹ ਫਸਟ ਐਕਸਪੀਰੀਅੰਸ ਹੈ ਜੀ ਅੰਮ੍ਰਿਤਸਰ ਸਾਹਿਬ ਦੀ ਸੇਵਾ ਕਰਨੀ। ਜਿਹੜੇ ਜੋਸ਼ੀ ਸਾਹਿਬ ਨੇ ਆਪਣਾ ਕੰਮ ਕਰਕੇ ਸਾਰਿਆਂ ਨੂੰ ਵਿਖਾਇਆ ਵਾ ਕਿ ਮੈਂ ਇਹ ਆਇਡੈਂਟੀਟੀ ਛੱਡੀ ਹੈ ਪੰਜਾਬ ਦੇ ਵਿੱਚ, ਬੀਇੰਗ ਡਿਵੈਲਪਮੈਂਟ ਮਿਨਿਸਟਰ ਵੀ ਰਹੇ ਨੇ ਪੀ ਡਬਲਿਊ ਡੀ ਦੇ, ਲੋਕਲ ਬੋਡੀ ਮਿਨਿਸਟਰ ਰਹੇ ਨੇ, ਤੇ ਔਜਲਾ ਸਾਹਿਬ ਨੇ ਵੀ ਠੀਕ ਕੰਮ ਕੀਤਾ ਵਾ।
ਲੋਕਲ ਬਾਡੀ ਰਹੇ।
ਬਾਕੀ ਧਾਲੀਵਾਲ ਸਾਹਿਬ ਤੇ ਜੇ ਜਿੱਤਦੇ ਆ ਤੇ ਉਹਨਾਂ ਕੋਲ ਬਿਜਲੀ ਦਾ ਇੱਕ ਮੁੱਦਾ ਹੈ ਜਿਹੜਾ ਉਹਨਾਂ ਨੇ ਲੋਕਾਂ ਨੂੰ ਫ੍ਰੀ ਪ੍ਰੋਵਾਈਡ ਕਰਾਈ ਹੈ।
ਪਰ ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ, ਕੀ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੀ ਗੱਲ ਕਰਾਂ, ਲਾਅ ਐਂਡ ਆਰਡਰ ਸਹੀ ਹੈ?
ਨਹੀਂ ਜੀ, ਲਾਅ ਐਂਡ ਆਰਡਰ ਬਹੁਤ ਬੱਤਰ ਹਾਲਤ ਆ ਪ- ਪੰਜਾਬ ਦੀ, ਖਾਸ ਕਰ ਤੇ ਅੰਮ੍ਰਿਤਸਰ ਵੀ ਬਹੁਤ ਜ਼ਿਆਦਾ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਫੇਲ ਲਿਆ ਵਾ ਇਸ ਨੂੰ ਕੰਟਰੋਲ ਕਰਦੇ ਹੋਏ। ਟ੍ਰੈਫਿਕ ਦੇ ਵੀ ਹੁਣ ਦੇਖ ਰਹੇ ਆ ਪੰਜ ਸੱਤ ਦਿਨਾਂ ਤੋਂ ਇਹ ਸੁਚਾਰੂ ਢੰਗ ਨਾਲ ਚੱਲ ਰਹੀ ਹੈ, ਟ੍ਰੈਫਿਕ ਪੁਲਿਸ ਆ ਕੇ ਸੜਕਾਂ ਤੇ ਖਲੋਤੀ ਹੈ। ਪੂਰਾ ਡੇਢ ਸਾਲ ਹੋ ਗਿਆ ਸੀ ਇਹ ਘਰਾਂ 'ਚ ਹੀ ਸੀ।
ਸੋ ਜੇਕਰ ਗੱਲ ਕਰੀਏ, ਸੋ ਫਾਈਟ ਕਿੱਥੇ ਗਿਣਦੇ ਹੋ?
ਫਾਈਟ ਗਿਣਨਾ ਜੀ ਮੈਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਫਾਈਟ ਗਿਣਦਾ।